ਬਾਪੂ ਮੇਰਾ ਸੈਂਸ ਮਾਸਟਰ ਐਮਏ ਬੀਐਸਸੀ ਬੀਐਡ ਮੈਂ ਹੁਣ ਸਨਾਮ ਕਾਲਜ ਆ ਕੇ ਆ ਜਿਹੜੇ ਕਲਚਰ ਪ੍ਰੋਗਰਾਮਾਂ ਚ ਪੈ ਗਿਆ ਉਹੀ ਹੋਇਆ ਜੋ ਹਰੇਕ ਨਾ ਹੁੰਦਾ ਕੁੱਟ ਪਈ ਕਰਿਆਂ ਕੇ ਕਹਿੰਦੇ ਇਹ ਕੰਮ ਨਹੀਂ ਕਰਨਾ ਪਹਿਲਾਂ ਪੜਾ ਮੇਰੇ ਕੀੜਾ ਅੰਦਰ ਹੋਰ ਕੋਈ ਬਾਪੂ ਕਹਿੰਦਾ ਵੀ ਨਹੀਂ ਪੜਨਾ ਪਹਿਲਾਂ ਪੜ੍ਹ ਕੇ ਆਵਣਾ ਫੇਰ ਦੇਖ ਲਈ ਚਲੋ ਸਾਲਕ ਬੰਦ ਰਿਹਾ ਸਟੇਜਾਂ ਤੇ ਜਾਣਾ ਬੰਦ ਰਿਹਾ ਚੋਰੀਆਂ ਜਾਣ ਲੱਗਿਆ ਫਿਰ ਮੈਂ ਕਰਮਜੀਤ ਮੈਨੂੰ ਮਿਲ ਗਿਆ ਮੈਂ ਕਿਹਾ ਬਾਈ ਮੈਨੂੰ ਦੱਸ ਦਿਆ ਕਰ ਯਾਰ ਕਹਣਾ ਚੱਲਿਆ ਕਰਾਂ ਇਕੱਠੇ ਹੁਣ ਚੋਰੀਆਂ ਜਾਣ ਤਾਂ ਲੱਗ ਗਿਆ ਉੱਥੇ ਜਾ ਕੇ ਜਿੱਤ ਜਾ ਕਰੀਏ ਸੀ ਜਿੱਤੇ ਜਬਰੀ ਟਰਾਫੀ ਮਿਲ ਜਾ ਕਰੇ ਹੁਣ ਮੈਨੂੰ ਚਿੰਤਾ ਇਸ ਗੱਲ ਦੀ ਮੈਨੂੰ ਖੁਸ਼ੀ ਇਸ ਗੱਲ ਦੀ ਨਹੀਂ ਕਿ ਆਪਾਂ ਫਰਸਟ ਆ ਗਏ ਜਾਂ ਟਰਾਫੀ ਮਿਲ ਗਈ ਮੈਨੂੰ ਚਿੰਤਾ ਇਹ ਦੀ ਟਰਾਫੀ ਕਿੱਥੇ ਰੱਖਾਂਗੇ ਘਰੇ ਹੁਣ ਜਾ ਕੇ ਬਾਪੂ ਫੇਰ ਕੋਟੂ ਫੇਰ ਜਾਣ ਲੱਗਿਆ ਯਕੀਨ ਮੰਨਿਓ ਬੱਸ ਦੇ ਵਿੱਚ ਜਾਂਦੇ ਕਦੇ ਮਲੇਰ ਕੋਟ ਲਿਓ ਕਦੇ ਐਸਡੀ ਕਾਲਜ ਬਰਨਾਲੇ ਤੋਂ ਕਦੇ ਸ਼ਿਵਾਲਿਕ ਕਾਲਜ ਨਯਾ ਨੰਗਲ ਤੋਂ ਬਸ ਜਾਂਦੇ ਟਰੋਫੀ ਹੱਥ ਚ ਬੜੀ ਹੁੰਦੀ ਕੋਈ ਨਾਲ ਦੀ ਸਵਾਰੀ ਕਹਿ ਦਿੰਦੀ ਬੜੀ ਸੋਹਣੀ ਟਰੋਫੀ ਹੈ ਜੀ ਕਿੱਥੋਂ ਜਿੱਤੀ ਹੈ ਮੈਂ ਕਹ ਜੀ ਇੱਥੋਂ ਜਿੱਤੀ ਹੈ ਬੜੀ ਸੋਹਣੀ ਮੈਂ ਭਰਾਵਾ ਤੂੰ ਲੈ ਜਾ ਸੌ ਲੱਗੇ ਹੁਣ ਉਹਨਾਂ ਨੂੰ ਪਤਾ ਹੋਊਗਾ ਹੁਣ ਮੈਨੂੰ ਜਾਣ ਪਛਾਣਨ ਲੱਗੇ ਉਹਨੂੰ ਮੈਂ ਬਾਅਦ ਚ ਤੇ ਮੇਰੀਆਂ ਪਤਨੀ ਕਿੰਨੀਆਂ ਕ ਟਰੋਫੀਆਂ ਕਿਸੇ ਹੋਰ ਦੇ ਘਰ ਹੀ ਪਈਆਂ ਨੇ ਪਰ ਮੇਰਾ ਮਕਸਦ ਟਰੋਫੀ ਨਹੀਂ ਸੀ ਮੇਰਾ ਮਕਸਦ ਪਰਫਾਰਮੈਂਸ ਸੀ ਇੱਥੇ ਫਰਸਟ ਆ ਗਏ ਟਰੋਫੀ ਜਿਦੇ ਮਰਜ਼ੀ ਘਰੇ ਪਈ ਹੋਵੇ ਤੁਸੀਂ ਲੋਕਾਂ ਦੀ ਦਾਦ ਲੈ ਲਈ ਬਸ ਪਬਲਿਕ ਵੱਲੋਂ ਤੁਸੀਂ ਜਿੱਤ ਗਏ ਤਾਂ ਉਹ ਤੋਂ ਵੱਡੀ ਟਰੋਫੀ ਕੋਈ ਨਹੀਂ ਹੈ ਕਈ ਵਾਰੀ ਪਬਲਿਕ ਤਾੜੀਆਂ ਮਾਰ ਦਿੰਦੀ ਹੈ ਪਰ ਜੱਜ ਸਾਹਿਬਾਨ ਫੈਸਲਾ ਕੋਈ ਹੋਰ ਦੇ ਦਿੰਦੇ ਨੇ ਪਰ ਮੈਂ ਤਾਂ ਪਬਲਿਕ ਦੇ ਫੈਸਲੇ ਨੂੰ ਮੰਨਦਾ ਹਾਈ ਕੋਰਟ ਦਾ ਸੁਪਰੀਮ ਕੋਰਟ ਦਾ ਵੀ ਫੈਸਲੇ ਕਈ ਵਾਰੀ ਐਦਾਂ ਦੇ ਦੇ ਦਿੰਦੀਆਂ ਸੋ ਜਿੱਥੇ ਜਿਹੜਾ ਨਾ ਪਬਲਿਕ ਹੈ ਉਹ ਤੋਂ ਵੱਡਾ ਕੋਈ ਅਮਰੀਕਾ ਚ ਅਵਾਰਡ ਹੀ ਹੈ ਨਹੀਂ ਕੋਈ